ਇਸ ਵੇਲੇ ਸਾਡੇ ਨਾਲ sukhpal khaira ਹੋਰੀ ਨੇ, ਜਿਨ੍ਹਾਂ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਬਕਾਇਦਾ ਡੀਜੀਪੀ ਸੁਰੇਸ਼ ਅਰੋੜਾ ਦਾ ਕਾਰਜਕਾਲ ਜਿਹੜਾ ਵਧਾਉਣ ਨੂੰ ਲੈ ਕੇ ਔਰ ਕਾਂਗਰਸ ਦੇ ਵੱਲੋਂ ਜਿਹੜਾ ਕੁਲਬੀਰ ਜ਼ੀਰਾ ਦੇ ਉੱਤੇ ਕਾਰਵਾਈ ਕੀਤੀ ਹੈ ਉਹਨੂੰ ਲੈ ਕੇ। ਸੋ ਇਸ ਵੇਲੇ ਦੋ ਪਹਿਲੂ ਜਿਹੜੇ ਬਹੁਤ ਅਹਿਮ ਨੇ ਕਾਂਗਰਸ ਦੀ ਸਰਕਾਰ ਦੇ। ਇੱਕ ਤਾਂ ਜਿਹੜੀ ਐਕਸਟੈਂਸ਼ਨ ਦਿੱਤੀ ਆ ਸੁਰੇਸ਼ ਅਰੋੜਾ ਹੋਰਾਂ ਨੂੰ, ਉਹਦੇ ਉੱਤੇ ਤੁਹਾਨੂੰ ਇਤਰਾਜ਼ ਹੈ ਕਿ ਸੁਰੇਸ਼ ਅਰੋੜਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਪੱਖ ਦੇ ਕੰਮ ਕਰਦੇ ਆ, ਲੋਕ ਪੱਖੀ ਕੰਮ ਨਹੀਂ ਕਰਦੇ, ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾਉਂਦੇ, ਇਸ ਕਰਕੇ ਉਹਨਾਂ ਦੀ ਐਕਸਟੈਂਸ਼ਨ ਜਿਹੜੀ ਵਧਾਈ ਗਈ ਹੈ।
ਬਿਲਕੁਲ ਗਲਤ ਗੱਲ ਹੈ ਜੀ। ਤੁਸੀਂ ਇੱਕੋ ਹੀ ਅਫਸਰ ਨੂੰ ਤੀਸਰੀ ਐਕਸਟੈਂਸ਼ਨ ਦੇ ਦਿੱਤੀ ਆ। ਕੀ ਅਮਰਿੰਦਰ ਸਿੰਘ ਦੇ ਕੋਲ ਕੋਈ ਕੰਪੀਟੈਂਟ ਪੁਲਿਸ ਅਫਸਰ ਨਹੀਂ ਗਏ? ਕੋਈ ਹੋਰ ਅੱਛਾ ਅਫਸਰ ਜਿਹੜਾ ਪੰਜਾਬ ਦੇ ਡੀਜੀਪੀ ਲਾਇਕ ਨਹੀਂ ਹੈ ਬਣਨ ਜੋਗਾ? ਕਿਉਂਕਿ 8 ਤੋਂ ਜ਼ਿਆਦਾ ਮੇਰੇ ਖਿਆਲ ਡੀਜੀਪੀ ਸਕੇਲ ਦੇ ਅਫਸਰਸ ਨੇ ਅੱਜ ਪੰਜਾਬ ਦੇ ਵਿੱਚ, ਪਰ ਇਹੀ ਸੁਰੇਸ਼ ਅਰੋੜਾ ਹੀ ਦੁਬਾਰਾ ਦੁਬਾਰਾ ਐਕਸਟੈਂਸ਼ਨ, ਔਰ ਇਸ ਦੇ ਨਾਲ ਇਹਨਾਂ ਨੇ ਪੁਲਿਸ ਦੀ ਮਨੋਬਲ ਨੂੰ ਗਿਰਾਇਆ ਵਾ। ਔਰ ਇਸ ਲਈ ਬਣਾਇਆ ਜਾ ਰਿਹਾ ਕਿਉਂਕਿ ਸੁਰੇਸ਼ ਅਰੋੜਾ ਕੈਪਟਨ ਅਮਰਿੰਦਰ ਸਿੰਘ ਦੇ ਗਲਤ ਹੁਕਮਾਂ ਨੂੰ ਕੈਰੀ ਆਊਟ ਕਰਦੇ ਨੇ। ਰਾਜਜੀਤ ਸਿੰਘ ਦੀ ਜਦੋਂ ਇਲਜ਼ਾਮ ਲੱਗੇ ਸੀਗੇ ਐਸਆਈਟੀ ਵੱਲੋਂ, ਡੀਜੀਪੀ ਸਿਧਾਰਥ ਚੱਟੋਪਾਧਿਆ ਦੀ ਵੱਲੋਂ, ਐਸਆਈਟੀ ਵੱਲੋਂ, ਉਹਦੇ ਤੇ ਡਿਸਪਲਿਨ ਦੇ ਨਾਮ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਨੇ ਪਰਦਾ ਪਾਤਾ, ਉਹਦੀ ਜਾਂਚ ਹੀ ਨਹੀਂ ਕਰਾਈ ਕਿ ਕਿੰਨੇ ਨਸ਼ਿਆਂ ਦੇ ਤਸਕਰਾਂ ਨਾਲ ਇਹ ਮਿਲੇ ਹੋਏ ਨੇ, ਕਿੱਥੋਂ ਕਿੱਥੋਂ ਪੈਸੇ ਕਮਾਉਂਦੇ ਨੇ, ਕਿੱਥੇ ਇਹਨਾਂ ਦੇ ਐਸੈਟਸ ਬਣੇ ਨੇ। ਇਸ ਲਈ ਇਹਨਾਂ ਦਾ ਇੱਕ ਹੱਥ ਠੋਕੇ ਦੀ ਤਰ੍ਹਾਂ ਕੰਮ ਕਰਨ ਦੀ ਵਜ੍ਹਾ ਨਾਲ ਇਹਨੂੰ ਡੀਜੀਪੀ ਬਣਾਇਆ ਗਿਆ ਵਾ। ਔਰ ਦੂਜੀ ਗੱਲ ਹੈ ਹੈਰਾਨਗੀ ਦੀ ਕਿ ਅਕਾਲੀਆਂ ਦਾ ਵੀ ਡੀਜੀਪੀ ਇਹੀ, ਕੈਪਟਨ ਸਾਹਿਬ ਦਾ ਵੀ ਡੀਜੀਪੀ ਇਹੀ। ਔਰ ਇਹ ਇਨਫੋਰਮੇਸ਼ਨ ਆਉਂਦੀ ਆ ਕਿ ਅਸਲ ਵਿੱਚ ਜਿੱਥੇ ਅਮਰਿੰਦਰ ਦਾ ਚਹੇਤਾ ਤਾਂ ਹੈ ਹੀ ਹੈ, ਉੱਥੇ ਅਜੀਤ ਡੋਵਲ ਜਿਹੜੇ ਪ੍ਰਾਈਮ ਮਿਨਿਸਟਰ ਦੇ ਇਸ ਵਕਤ ਐਡਵਾਈਜ਼ਰ ਨੇ ਦਿੱਲੀ, ਇਹ ਉਹਨਾਂ ਦਾ ਨੋਮੀਨੇਟਿਡ ਡੀਜੀਪੀ ਆ। ਇਹਦਾ ਮਤਲਬ ਹੈ ਕਿ ਅਮਰਿੰਦਰ ਸਿੰਘ ਨੇ ਆਪਣਾ ਹੋਮ ਡਿਪਾਰਟਮੈਂਟ ਬੀਜੇਪੀ ਦੇ ਅਧੀਨ ਕੀਤਾ ਹੋਇਆ ਔਰ ਉਹਨਾਂ ਦੀ ਵਰਕਿੰਗ ਜਿਹੜੀ ਬੀਜੇਪੀ ਦੇ ਅਧੀਨ ਕੀਤੀ ਹੋਈ ਆ। ਇਹ ਐਕਸਟੈਂਸ਼ਨ ਦਿਵਾਉਣ ਵਿੱਚ ਅਜੀਤ ਡੋਵਲ ਦਾ ਵੀ ਬਹੁਤ ਵੱਡਾ ਰੋਲ ਆ, ਕਿਉਂਕਿ
ਬੀਜੇਪੀ ਦੇ ਅਧੀਨ ਕਿਉਂ ਕੰਮ ਕਰ ਰਿਹਾ?
ਕੈਪਟਨ ਅਮਰਿੰਦਰ ਸਿੰਘ ਦੇ ਕੋਲ ਉਹਨਾਂ ਦੀਆਂ ਕਈ ਕਮਜ਼ੋਰੀਆਂ ਨੇ, ਜਿੱਦਾਂ ਉਹਨਾਂ ਦੇ ਸਨ ਇਨ ਲਾਅ ਗੁਰਪਾਲ ਸਿੰਘ ਨੇ ਸਿੰਭੌਲੀ ਸ਼ੂਗਰ ਮਿਲ ਆ ਯੂਪੀ ਦੇ ਵਿੱਚ, 100 ਕਰੋੜ ਰੁਪਏ ਦਾ ਮੁਕੱਦਮਾ ਸੀਬੀਆਈ ਨੇ ਦਰਜ ਕਰਕੇ ਤਲਵਾਰ ਟੰਗ ਦਿੱਤੀ ਅਮਰਿੰਦਰ ਸਿੰਘ ਦੇ। ਜੇ ਨਹੀਂ ਆਖੇ ਸਾਡੇ ਲੱਗੇਗਾ ਤਾਂ ਫੜ ਕੇ ਤੇਰਾ ਜਵਾਈ ਅੰਦਰ ਦੇ ਦਿਆਂਗੇ। ਇਦਾਂ ਹੀ ਕਰਦੀਆਂ ਸਰਕਾਰਾਂ ਇੱਕ ਦੂਜੇ ਦੇ ਨਾਲ ਬਦਲਾਖੋਰੀ ਦੀ ਕਾਰਵਾਈ 'ਚ। ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਕਾਲੇ ਧਨ ਦੇ ਸਵਿਟਜ਼ਰਲੈਂਡ ਦੇ ਬੈਂਕਾਂ ਦੇ ਖਾਤਿਆਂ ਦੇ ਸਾਰੇ ਇਨਵੈਸਟੀਗੇਸ਼ਨ ਹੈ, ਉਹ ਬੀਜੇਪੀ ਦੇ ਕੋਲ ਹੈ। ਸੋ ਅਮਰਿੰਦਰ ਸਿੰਘ ਉਹਨਾਂ ਨੂੰ ਓਬਲਾਈਜ ਵੀ ਕਰ ਰਹੇ ਨੇ। ਪਰ ਇਹ ਜਿਹੜੀ ਐਕਸਟੈਂਸ਼ਨ ਹੈ, ਔਰ ਦੂਜੀ ਗੱਲ ਕਿ ਐਡੇ ਸੀਰੀਅਸ ਇਲਜ਼ਾਮ ਲੱਗੇ ਹੋਏ ਇਹਨਾਂ ਦੇ ਨੈਟਵਰਕਿੰਗ ਤੇ। Suresh Arora via Rajjeet is also accused of having deep connections with drug mafia. ਇਦਾਂ ਦੇ ਇਲਜ਼ਾਮ ਵਾਲੇ ਬੰਦੇ ਨੂੰ ਤੁਸੀਂ ਡੀਜੀਪੀ ਤੀਸਰੀ ਐਕਸਟੈਂਸ਼ਨ ਦੇ ਰਹੇ ਨੇ, ਇਹ ਬਹੁਤ ਸਾਰਾ ਸਾਰਾ ਗਲਤ ਆ। ਔਰ ਜਿਹੜਾ ਕੁਲਬੀਰ ਜ਼ੀਰਾ ਵੀ ਆ, ਬੇਸਿਕਲੀ ਕੁਲਬੀਰ ਜ਼ੀਰੇ ਨੇ ਸੱਚ ਬੋਲਿਆ ਵਾ, ਉਹਨੇ ਵਿਸਲ ਬਲੋ ਕੀਤੀ ਆ। ਇਹਨਾਂ ਨੇ ਉਲਟਾ ਵਿਸਲ ਬਲੋਅਰ ਨੂੰ ਫੜ ਕੇ ਕਾਂਗਰਸ ਨੇ ਸਸਪੈਂਡ ਕਰ ਦਿੱਤਾ। ਇਹ ਕਿੱਥੋਂ ਦੀ? ਔਰ ਉਹਦੀ ਆਵਾਜ਼ ਦਬਾਉਣ ਦੀ ਕੋਸ਼ਿਸ਼, ਔਰ ਦੂਜੇ ਸਾਰੇ ਐਮਐਲਏ ਨੂੰ ਸੁਨੇਹਾ ਦਿੱਤਾ ਵਾ ਕਾਂਗਰਸ ਨੇ ਕਿ ਖਬਰਦਾਰ ਜੇ ਤੁਸੀਂ ਪੁਲਿਸ ਜਾਂ ਡਰੱਗ ਮਾਫੀਆ ਦੇ ਖਿਲਾਫ ਬੋਲੇ। ਇਸ ਕਰਕੇ ਉਹਦੀ ਜਿਹੜੀ ਸਸਪੈਂਸ਼ਨ ਆ ਉਹ ਬਿਲਕੁਲ ਇਰੋਨੀਅਸ ਆ, ਉਹ ਇਲੀਗਲ ਆ, ਇਲੈਜਿਟਮੇਟ ਆ, ਔਰ ਕਾਂਗਰਸ ਦੇ ਆਪਣੇ ਸੰਵਿਧਾਨ ਦੇ ਮੁਤਾਬਕ ਅਨਕਨਸਟੀਟਿਊਸ਼ਨਲ।
ਇਹਦਾ ਕਾਰਨ ਇਹ ਵੀ ਹੋ ਸਕਦਾ ਕਿ ਮੈਜੋਰਟੀ ਹੱਦ ਤੋਂ ਵੱਧ ਹੈ ਕਾਂਗਰਸ ਕੋਲ, ਉਹਦੇ ਦੋ ਤਿੰਨ ਵਿਧਾਇਕ ਜੇ ਕਿਨਾਰੇ ਤੇ ਕਰ ਵੀ ਦਿੱਤੇ ਜਾਂਦੇ ਤਾਂ ਕੋਈ ਸਰਕਾਰ ਨੂੰ ਫਰਕ ਨਹੀਂ ਪੈਂਦਾ।
ਤਾਂ ਫਿਰ ਇਹ ਤਾਨਾਸ਼ਾਹੀ ਦਾ ਸਬੂਤ ਹੋ ਗਿਆ ਨਾ। ਫਿਰ ਚੁਣੇ ਹੋਏ ਨੁਮਾਇੰਦੇ ਦੀ ਰਿਸਪੈਕਟ ਵਾਲੀ ਤਾਂ ਕੋਈ ਗੱਲ ਹੈ ਨਹੀਂਗੀ। ਨਫਰੀ ਹੋਣ ਦਾ ਮਤਲਬ ਇਹ ਥੋੜ੍ਹਾ ਆ ਕਿ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਧੱਕੇ ਨਾਲ ਬੰਦ ਕਰਾਓ।
ਇਸ ਵੇਲੇ ਜਿਹੜੀ ਇੱਕ ਬਹੁਤ ਵੱਡੀ ਗੱਲ ਚੱਲਦੀ ਪਈ ਹੈ, ਤਿੰਨ ਵਿਧਾਇਕ ਜਿਹੜੇ ਤੁਹਾਨੂੰ ਵੀ ਸਸਪੈਂਡ ਕੀਤਾ ਗਿਆ, ਮਾਸਟਰ ਬਲਦੇਵ ਸਿੰਘ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਫੂਲਕਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ। ਸੋ ਤਿੰਨ ਨਿਕਲ ਗਏ ਨੇ, ਹੁਣ 17 ਬਚੇ ਨੇ। 17 ਹੀ ਇਸ ਵੇਲੇ ਅਕਾਲੀ ਭਾਜਪਾ ਗੱਠਜੋੜ ਦੇ ਕੋਲ ਹੈ ਤੇ ਕਹਿ ਸਕਦੇ ਹਾਂ ਕਿ ਵੈਂਟੀਲੇਟਰ ਤੇ ਹੈ ਆਮ ਆਦਮੀ ਪਾਰਟੀ ਵਿਰੋਧੀ ਧਿਰ ਵਜੋਂ।
ਆਪਣੀ ਕਰਤੂਤਾਂ ਨਾਲ ਹੀ ਹੈ ਵੈਂਟੀਲੇਟਰ ਤੇ। ਜੋ ਉਹ ਪੰਜਾਬ ਦੇ ਪ੍ਰਤੀ ਅੱਖਾਂ ਬੰਦ ਕਰਕੇ ਤੇ ਲਗਾਤਾਰ ਗਲਤ ਫੈਸਲੇ ਲੈ ਰਹੇ ਨੇ, ਉਹਨਾਂ ਦੀ ਆਪਣੀ ਦੇਣ ਆ, ਉਹਨਾਂ ਦੀ ਬਦੌਲਤ ਆ ਅੱਜ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਕੇਡਰ ਆ ਇਰੋਡ ਹੋ ਗਿਆ। ਕੋਈ ਵੀ ਨਹੀਂ ਉਹਨਾਂ ਦਾ ਕੋਈ ਪਾਇਦਾਰ ਬੰਦਾ। ਦੇਖੋ ਤੁਸੀਂ, ਜਿੰਨੇ ਚੰਗੇ ਬੰਦੇ ਸੀ, ਪ੍ਰਸ਼ਾਂਤ ਭੂਸ਼ਣ ਤੋਂ ਲੈ ਕੇ ਫੂਲਕਾ ਜੀ ਤੱਕ, ਸਾਰੇ ਕੱਢ ਕੇ ਬਾਹਰ ਮਾਰੇ ਆ ਜਾਂ ਉਹ ਛੱਡ ਕੇ ਚਲੇ ਗਏ ਨੇ। ਇਹਨਾਂ ਦੀ ਕਾਰਜਸ਼ੈਲੀ ਦੇ ਉੱਤੇ ਸਿੱਧੀ ਸਿੱਧੀ ਰਿਫਲੈਕਸ਼ਨ ਆਉਂਦੀ।
ਇੱਕ ਭਗਵੰਤ ਮਾਨ ਨੂੰ ਤੁਸੀਂ ਕਿਹਾ ਹੈ ਕਿ 20 ਤਰੀਕ ਨੂੰ ਜਦੋਂ arvind kejriwal ਆਣਗੇ ਤੇ ਫਿਰ arvind kejriwal ਦੇ ਸਾਹਮਣੇ ਉਹਨਾਂ ਨੂੰ ਪੁੱਛਣ ਕਿ ਮੁਆਫੀ ਦੇ ਬਾਰੇ ਜੋ ਸਪਸ਼ਟੀਕਰਨ ਦੇਣਾ ਉਹ ਦੇਣ।
ਹਾਂ, because ਇਹ ਜਿਹੜਾ ਦੁਵਿਧਾ ਪਈ ਹੋਈ ਹੈ ਨਾ, ਪਿਛਲੇ 1 ਸਾਲ ਤੋਂ ਲਟਕ ਰਹੀ ਆ।
ਜੀ,
ਇੱਕ ਪਾਸੇ ਭਗਵੰਤ ਕਹਿੰਦਾ ਕਿ ਮੈਂ ਪ੍ਰਧਾਨਗੀ ਛੱਡੀ ਕਿਉਂਕਿ arvind kejriwal ਨੇ ਅਸਤੀਫਾ ਮੰਗਿਆ ਬਿਕਰਮ ਤੋਂ।
ਮੁਆਫੀ ਮੰਗੀ।
ਇੱਕ ਪਾਸੇ ਉਹ ਪ੍ਰਧਾਨ ਨਾਲੋਂ ਵੀ ਜ਼ਿਆਦਾ ਪੂਛ ਚੁੱਕ ਕੇ ਤੇ ਉਹਦਾ ਗੁਲਾਮ ਬਣਿਆ ਹੋਇਆ, ਤੇ ਹੁਣ 20 ਤਰੀਕ ਨੂੰ ਇਕੱਠੇ ਹੋਣਾ, ਕਿਉਂਕਿ ਕਹਿ ਰਹੇ ਸੀ ਬੜੀ ਦੇਰ ਤੋਂ ਕਿ ਮੈਂ ਕੇਜਰੀਵਾਲ ਨੂੰ ਮਿਲ ਨਹੀਂ ਸਕਿਆ, ਮੈਂ ਗੱਲ ਨਹੀਂ ਕਰ ਸਕਿਆ। ਹਾਲਾਂਕਿ ਕੇਜਰੀਵਾਲ ਨੇ ਕਿਹਾ ਕਿ ਇਹ ਤਾਂ ਮੇਰੇ ਸੇ ਦਿਨ ਮੇਂ 10 ਬਾਰ ਟੈਲੀਫੋਨ ਕੇ ਉੱਪਰ ਬਾਤ ਕਰਤਾ। ਉਹ ਇਹਦੀ ਮੰਜੀ ਠੋਕ ਗਿਆ ਸੀਗਾ, ਪਰ ਨਹੀਂ, ਇਹਨੂੰ ਇਹ ਜਿੱਦਾਂ ਢੀਠ ਪੁਣਾ ਹੁੰਦਾ ਪੋਲਿਟਿਕਸ ਵਿੱਚ। ਹੁਣ 20 ਤਰੀਕ ਨੂੰ ਤਾਂ ਨਹੀਂ ਭੱਜ ਸਕਦੇ, ਇੱਕੋ ਸਟੇਜ ਤੇ ਬੈਠਣਾ ਤੇ ਸਾਰਿਆਂ ਨੂੰ ਹੈਗਾ ਕਿ ਭਗਵੰਤ ਮਾਨ ਆਪਣੀ ਸਿਚੁਏਸ਼ਨ 20 ਤਰੀਕ ਨੂੰ ਬਰਨਾਲੇ ਵਾਲੇ ਇਕੱਠ ਵਿੱਚ ਜ਼ਰੂਰ ਸਪਸ਼ਟ ਕਰਨ। ਪਤਾ ਲੱਗਿਆ ਨਾ ਕੌਣ ਝੂਠ ਬੋਲਦਾ, ਮਾਨ ਝੂਠ ਬੋਲਦਾ ਵਾ ਕਿ ਕੇਜਰੀਵਾਲ ਝੂਠ ਬੋਲਦਾ ਵਾ।
ਜੀ, ਮਾਨ ਝੂਠ ਬੋਲਦਾ ਜਾਂ ਕੇਜਰੀਵਾਲ ਝੂਠ ਬੋਲਦਾ, ਇਹ sukhpal khaira ਹੋਰਾਂ ਦਾ ਕਹਿਣਾ ਹੈ ਕਿ ਸਪਸ਼ਟ ਹੋਣਾ ਚਾਹੀਦਾ 20 ਤਰੀਕ ਨੂੰ।
ਸ਼ੁਕਰੀਆ।
ਹੁਣ 20 ਤਰੀਕ ਨੂੰ ਪ੍ਰਸਥਿਤੀਆਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ ਕਿ ਇਸ ਸਮੇਂ ਜੋ ਭਗਵੰਤ ਮਾਨ ਹੋਰਾਂ ਦੇ ਅਸਤੀਫੇ ਨੂੰ ਲੈ ਕੇ 6-5 ਵਾਲੀ ਸਥਿਤੀ ਬਣੀ ਹੋਈ ਆ, ਉਹ ਸਪਸ਼ਟ ਹੁੰਦੀ ਹੈ ਜਾਂ ਨਹੀਂ ਸਪਸ਼ਟ ਹੁੰਦੀ। ਪਰ ਘੱਟੋ ਘੱਟ ਇਸ ਵੇਲੇ sukhpal khaira ਹੋਰਾਂ ਨੇ ਮੋਰਚਾ ਇਸ ਖਿਲਾਫ ਖੋਲ੍ਹ ਦਿੱਤਾ ਹੈ ਔਰ ਬਕਾਇਦਾ ਭਗਵੰਤ ਮਾਨ ਕੋਲੋਂ ਜਵਾਬ ਮੰਗਿਆ। ਹੁਣ ਭਗਵੰਤ ਮਾਨ ਇਹਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, tv punjab, ਜਲੰਧਰ।